ਗੁਰ ਮੰਤਰ ਹੀਣਸੈ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣ ਹੈ। ਕੂਕਰ ਹੈ ਸੂਕਰ ਹੈ ਗਰਦਬ ਹੈ ਕਾਕ ਹੈ ਸਰਪਨ ਹੈ ਤੁਲ ਖਲ ਹੈ। ਚਰਨਾਰ ਬਿੰਦ ਭਜਨੰ ਹਿਰਦਯੰ ਨਾਮ ਧਾਰਣ ਹੈ। ਕੀਰਤਨੰ ਸਾਧ ਸੰਗੇਣ ਨਾਨਕ ਨਹਿ ਦ੍ਰਿਸ਼ਟੰਤ ਜਮਦੂਤਨ ਹੈ। ਨਾਚ ਦੁਰਲਭੰ ਧਨੰ ਰੂਪੰ ਨਾਚ ਦੁਰਲਭੰ ਸਵਰਗ ਰਾਜਨ ਹੈ। ਨਾਚ ਦੁਰਲਭੰ ਭੋਜਨੰ ਬਿੰਜਨੰ ਨਾਚ ਦੁਰਲਭੰ ਸਵਛ ਅੰਬਰ ਹੈ। ਨਾਚ ਦੁਰਲਭੰ ਸੁਤ ਮਿਰਤ ਭਰਾਤ ਬਾਂਧਵ ਨਾਚ ਦੁਰਲਭੰ ਬਨਤਾ ਬਿਲਾਸ ਹੈ। ਨਾਚ ਦੁਰਲਭੰ ਵਿਦਿਆ ਪ੍ਰਬੀਣੰ ਨਾਚ ਦੁਰਲਭੰ ਚਤੁਰ ਚੰਚਲ ਹੈ। ਦੁਰਲਭੰ ਏਕ ਭਗਵਾਨ ਨਾਮ ਹੈ। ਨਾਨਕ ਲਬਧਿਅੰ ਸਾਧ ਸੰਗ ਕਿਰਪਾ ਪ੍ਰਭੰ। ਜਤ ਕਤਹਿ ਤਤਹਿ ਦ੍ਰਿਸ਼ਟੰ ਸਵਰਗ ਮਰਤ ਪਿਆਲ ਲੋਕ ਹੈ। ਸਰਬਤਰ ਰਮਣੰ ਗੋਬਿੰਦ ਹੈ। ਨਾਨਕ ਲੇਪ ਛੇਪ ਨ ਲਿਪਯਤੇ। ਵਿਖਿਆ ਭਯੰਤ ਅੰਮ੍ਰਿਤੰ ਦ੍ਰਿਸ਼ਟਾ ਸਖਾ ਸਵਜਨ ਹੈ। ਦੁਖੰ ਭਯੰਤ ਸੁਖਯੰ ਭੈ ਭੀਤੰ ਤਾ ਨਿਰਭੈ ਹੈ। ਥਾਨ ਬਿਹੂਨ ਬਿਸਰਾਮ ਨਾਮੰ ਨਾਨਕ ਕਿਰਪਾਲ ਹਰ ਹਰ ਗੁਰ ਹੈ। ਸਰਬ ਸੀਲ ਮਮੰ ਸੀਲੰ ਸਰਬ ਪਾਵਨ ਮਮ ਪਾਵਨ ਹੈ। ਸਰਬ ਕਰਤੱਬ ਮਮੰ ਕਰਤਾ ਨਾਨਕ ਲੇਪ ਛੇਪ ਨ ਲਿਪਯਤੇ। ਨਹਿ ਸੀਤਲੰ ਚੰਦਰ ਦੇਵ ਹੈ ਨਹਿ ਸੀਤਲੰ ਬਾਵਨ ਚੰਦਨ ਹੈ। ਨਹਿ ਸੀਤਲੰ ਸੀਤ ਰੁੱਤੇਣ ਨਾਨਕ ਸੀਤਲੰ ਸਾਧ ਸੁਵਜਨ ਹੈ। ਮੰਤਰੰ RAM RAM ਨਾਮੰ ਧਿਆਨੰ ਸਰਬਤਰ ਪੂਰਨ ਹੈ। ਗਿਆਨੰ ਸਮ ਦੁਖ ਸੁਖਯੰ ਜੁਗਤ ਨਿਰਮਲ ਨਿਰਵੈਰਣ ਹੈ। ਦਇਆਲੰ ਸਰਬਤਰ ਜੀਆ ਪੰਚ ਦੋਖ ਵਿਵਰਜਤ ਹੈ। ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਿਤ ਹੈ। ਉਪਦੇਸੰ ਸਮ ਮਿੱਤਰ ਸਤਰ ਹੈ। ਭਗਵੰਤ ਭਗਤ ਪਾਵਨੀ ਪਰ ਨਿੰਦਾ ਨਹਿ ਸਰੋਤ ਸ਼ਰਵਣੰ। ਆਪ ਤਿਆਗ ਸਗਲ ਰੇਣੁ ਕਹੈ। ਖਟ ਲਖਿਅਣ ਪੂਰਨੰ ਪੁਰਖ ਹੈ। ਨਾਨਕ ਨਾਮ ਸਾਧ ਸੁਵਜਨ ਹੈ। ਅਜਾ ਭੋਗੰਤ ਕੰਦ ਮੂਲੰ ਬਸੰਤੇ ਸਮੀਪ ਕੇਹ ਰਹੈ। ਤਤਰ ਗਤੇ ਸੰਸਾਰ ਹੈ। ਨਾਨਕ ਸੋਗ ਹਰਖੰ ਵਿਆਪਤੇ। ਛਲੰ ਛਿਦਰੰ ਕੋਟ ਬਿਘਨੰ ਅਪਰਾਧੰ ਕਿਲ ਬਿਖ ਮਲੰ।
ਭਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਿਤੰ। ਮਿੱਤਰ ਜਨਮ ਭਰਮੰਤ ਨਰਕ ਹੈ, ਅਨਿਕ ਉਪਾਵੰ ਨ ਸਿਧਯਤੇ। ਨਿਰਮਲੰ ਸਾਧ ਸੰਗ ਹੈ, ਜਪੰਤ ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ ਨਿਤ ਪ੍ਰਤ ਹੈ, ਤਰਨ ਸਰਣ ਸੁਆਮੀ ਰਮਣ ਸੀਲ ਪਰਮੇਸ਼ਰ ਹੈ। ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨ ਹੈ। ਨਿਰਾਸ ਆਸ ਕਰਣੰ ਸਗਲ ਅਰਥ ਆਲਿਆ ਹੈ। ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕ ਹੈ। ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੂਖਣ ਹੈ। ਦੁਰ ਬਚਨ ਭੇਦ ਭਰਮੰ ਸਾਕਤ ਪਿਸਨੰਤ ਸੁਰਜਨ ਹੈ। ਅਸਥਿਤੰ ਸੋਗ ਹਰਖੰ ਭੈ ਖੀਣੰਤ ਨਿਰਭਵ ਹੈ। ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਿਅਣ ਪ੍ਰਭ ਮਇਆ। ਸਾਧ ਸੰਗਮ ਰਾਮ ਰਾਮ ਰਮਣੰ ਸਰਣ ਨਾਨਕ ਹਰ ਹਰ ਦਇਆਲ ਚਰਣੰ। ਹੇ ਅਜਿਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦਨ ਹੈ। ਗਣ ਗੰਧਰਬ ਦੇਵ ਮਾਨੁਖਿਅੰ ਪਾਸ ਪੰਖੀ ਬਿਮੋਹਨ ਹੈ। ਹਰ ਕਰਨ ਹਾਰੰ ਨਮਸਕਾਰੰ ਸਰਣ ਨਾਨਕ ਜਗਦੀਸ਼ਵਰ ਹੈ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਣ ਹੈ। ਚਿਤ ਹਰਣੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਬਿਦਾਰਣ ਹੈ। ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਣ ਹੈ। ਤਬ ਭੈ ਬਿਮੁੰਚਿਤ ਸਾਧ ਸੰਗਮ ਓਟ ਨਾਨਕ ਨਾਰਾਇਣ ਹੈ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨ ਉਪਰਜਤੇ। ਬਿਖਿਅੰਤ ਜੀਵੰ ਵਸਿਅੰ ਕਰੋਤ ਨਿਰਤਯੰ ਕਰੋਤ ਜਥਾ ਮਰਕਟ ਹੈ। ਅਨਿਕ ਸਾਸਨ ਤਾੜੰਤ ਜਮਦੂਤ ਹੈ, ਤਬ ਸੰਗੇ ਅਧਮੰ ਨਰ ਹੈ। ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰ ਹੈ, ਅਨਿਕ ਲਹਿਰੀ ਕਲੋਲ ਤੇ। ਧਾਵੰਤ ਜੀਆ ਬਹੁ ਪ੍ਰਕਾਰੰ ਅਨਿਕ ਭਾਂਤ ਬਹੁ ਡੋਲ ਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਬ ਲੱਜਿਆ। ਅਕਰਣੰ ਕਰੋਤ ਅਖਿਆਦ ਖਾਦਯੰ ਅਸਾਜੰ ਸਾਜ ਸਮਝਿਆ। ਤਰਾਹਿ ਤਰਾਹਿ ਸਰਣ ਸੁਆਮੀ ਵਿਗਿਆਪਿਤ ਨਾਨਕ ਹਰ ਨਰ ਹਰ ਹੈ। ਹੇ ਜਨਮ ਮਰਨ ਮੂਲੰ ਅਹੰਕਾਰੰ ਪਪਾਤਮਾ। ਮਿੱਤਰੰ ਤਜੰਤ ਸਤਰੰ ਦ੍ਰਿੜੰਤ ਅਨਿਕ ਮਾਇਆ ਬਿਸਤੀਰਨ ਹੈ। ਆਵੰਤ ਜਾਵੰਤ ਥਕੰਤ ਜੀਆ ਦੁਖ ਸੁਖ ਬਹੁ ਭੋਗਣ ਹੈ।
ਭ੍ਰਮ ਭਿਆਨ ਉਦਿਆਨ ਰਮਣੰ, ਮਹਾ ਬਿਕਟ ਅਸਾਧ ਰੋਗਣ ਹੈ। ਬੈਦਿਅੰ ਪਾਰ ਬ੍ਰਹਮ ਪਰਮੇਸ਼ਵਰ, ਆਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਣਨਾਥ ਗੋਬਿੰਦ ਹੈ, ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਣ ਹੈ, ਕਰੁਣਾ ਮੈਂ ਸਭ ਦੁਖ ਹਰੋ। ਹੇ ਸਰਣ ਜੋਗ ਦਇਆਲ ਹੈ, ਦੀਨਾ ਨਾਥ ਮਇਆ ਕਰੋ। ਸਰੀਰ ਸਵਸਥ ਖੀਣ ਸਮਏ, ਸਿਮਰੰਤ ਨਾਨਕ RAM Damodar Madhav ਹੈ। ਚਰਨ ਕਮਲ ਸਰਣੰ ਰਮਣੰ ਗੋਪਾਲ ਕੀਰਤਨ ਹੈ। ਸਾਧ ਸੰਗੇਣ ਤਰਣੰ, ਨਾਨਕ ਮਹਾਸਾਗਰ ਭੈ ਦੁੱਤ ਰਹੈ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ੁਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ੁਰ ਹੈ। ਸਰਬ ਰਖਿਆ ਗੁਰ ਦਇਆਲ ਹੈ, ਭੈ ਦੂਖ ਬਿਨਾਸਨ ਹੈ। ਭਗਤ ਵਸ਼ਲ ਅਨਾਥ ਨਾਥੇ, ਸਰਣ ਨਾਨਕ ਪੁਰਖ ਅਚੁੱਤ ਹੈ। ਜੇਨ ਕਲਾ ਧਾਰਿਓ ਆਕਾਸੰ, ਬੈਸੰਤਰੰ ਕਾਸ਼ਟ ਬੇਸ਼ਟੰ। ਜੇਨ ਕਲਾ ਸਸ ਸੂਰ ਨਖੇਤਰ ਜੋਤਿਅੰ, ਸਾਸੰ ਸਰੀਰ ਧਾਰਣੰ। ਜੇਨ ਕਲਾ ਮਾਤ ਗਰਭ ਪ੍ਰਤਿਪਾਲੰ, ਨਹਿ ਛੇਦੰਤ ਜਠਰ ਰੋਗਣ ਹੈ। ਤੇਨ ਕਲਾ ਅਸਥੰਭੰ ਸਰੋਵਰੰ, ਨਾਨਕ ਨਹਿ ਛਿਜੰਤ ਤਰੰਗ ਤੋਇਣ ਹੈ। ਗੁਸਾਈ ਗ੍ਰਿਸ਼ਟ ਰੂਪੇਣ, ਸਿਮਰਣੰ ਸਰਬਤਰ ਜੀਵਨ ਹੈ। ਲਬਦਿਅੰ ਸੰਤ ਸੰਗੇਣ ਨਾਨਕ, ਸਵਛ ਮਾਰਗ ਹਰ ਭਗਤਣ ਹੈ। ਮਸਕੰ ਪਗਨੰਤ ਸੈਲੰ, ਕਰਦਮੰ ਤਰੰਤ ਪਪੀਲ ਕਹੈ। ਸਾਗਰੰ ਲੰਘੰਤ ਪਿੰਗੰ, ਤਮ ਪਰਗਾਸ ਅੰਧ ਕਹੈ। ਸਾਧ ਸੰਗੇਣ ਸਿਮਰੰਤ ਗੋਬਿੰਦ, ਸਰਣ ਨਾਨਕ ਹਰ ਹਰ ਹਰੇ। ਤਿਲਕ ਹੀਣੰ ਜਥਾ ਵਿਪਰਾ, ਅਮਰ ਹੀਣੰ ਜਥਾ ਰਾਜਨ ਹੈ। ਆਵਦ ਹੀਣੰ ਜਥਾ ਸੂਰਾ, ਨਾਨਕ ਧਰਮ ਹੀਣੰ ਤਥਾ ਬੈਸੁਨ ਹੈ। ਨਾ ਸੰਖੰ ਨਾ ਚੱਕਰੰ ਨਾ ਗਦਾ ਨਾ ਸਿਆਮੰ, ਅਚਰਜ ਰੂਪੰ ਰਹੰਤ ਜਨਮੰ। ਨੇਤ ਨੇਤ ਕਥੰਤ ਬੇਦਾ, ਊਚ ਮੂਚ ਅਪਾਰ ਗੋਬਿੰਦ ਹੈ। ਬਸੰਤ ਸਾਧ ਹਿਰਦਯੰ ਅਚੁੱਤ, ਬੁਝੰਤ ਨਾਨਕ ਬਡਭਾਗੀਐ ਹੈ। ਉਦਿਆਨ ਬਸਨੰ ਸੰਸਾਰੰ, ਸੰਬੰਧੀ ਸੁਆਨ ਸਿਆਲ ਖਰਹਿ। ਬਿਖਮ ਸਥਾਨ ਮਨ ਮੋਹ ਮਦਰੰ, ਮਹਾ ਅਸਾਧ ਪੰਚ ਤਸਕਰ ਹੈ। ਹੀਤ ਮੋਹ ਭੈ ਭਰਮ ਭ੍ਰਮਣੰ, ਅਹੰ ਫਾਂਸ ਤੀਖਿਅਣ ਕਠਿਨ ਹੈ। ਪਾਵਕ ਤੋ ਅਸਾਧ ਘੋਰੰ, ਅਗਮ ਤੀਰ ਨਹਿ ਲੰਘਨ ਹੈ। ਭਜ ਸਾਧ ਸੰਗ ਗੋਪਾਲ ਨਾਨਕ, ਹਰ ਚਰਨ ਸਰਣ ਉਧਰਣ ਕਿਰਪਾ।
ਕਿਰਪਾ ਕਰੰਤ ਗੋਬਿੰਦ ਗੋਪਾਲ ਹੈ, ਸਗਲੰ ਰੋਗ ਖੰਡਨ ਹੈ। ਸਾਧ ਸੰਗੇਣ ਗੁਣ ਰਮਤ ਨਾਨਕ, ਸਰਣ ਪੂਰਨ ਪਰਮੇਸ਼ਰ ਹੈ। ਸਿਆਮਲੰ ਮਧੁਰ ਮਾਨੁਖਯੰ, ਹਿਰਦਯੰ ਭੂਮ ਵੈਰਣ ਹੈ। ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸੁਅਜਨ ਹੈ। ਅਚੇਤ ਮੂੜਾ ਨਾ ਜਾਣੰਤ, ਕਟੰਤ ਸਾਸਾ ਨਿਤ ਪ੍ਰਤੇ। ਛਿਜੰਤ ਮਹਾ ਸੁੰਦਰੀ ਕਾਇਆ, ਕਾਲ ਕੰਨਿਆ ਗ੍ਰਾਸਤੇ। ਰਚੰਤ ਪੁਰਖ ਹੈ ਕੁਟੰਬ ਲੀਲਾ, ਅਨਿਤ ਆਸਾ ਵਿਖਿਆ ਬਿਨੋਦ। ਪ੍ਰਮੰਤ ਪ੍ਰਮੰਤ ਬਹੁ ਜਨਮ ਹਾਰਿਓ, ਸਰਣ ਨਾਨਕ ਕਰੁਣਾ ਮੈ ਹੈ। ਹੇ ਜਿਹਬੇ ਹੇ ਰਸਗੇ ਮਧੁਰ ਪ੍ਰਿਯ ਤੁਯੰ, ਸਤ ਹਤੰ ਪਰਮ ਬਾਦੰ, ਅਵਰਤ ਏਥਹਿ ਸੁਧ ਅਛਰਨ ਹੈ। ਗੋਬਿੰਦ ਦਾਮੋਦਰ ਮਾਧਵੇ, ਗਰਬੰਤ ਨਾਰੀ ਮਦੋਨ ਮਤੰ, ਬਲਵੰਤ ਬਲਾਤ ਕਾਰਣ ਹੈ। ਚਰਨ ਕਮਲ ਨਹਿ ਭਜੰਤ, ਤ੍ਰਿਣ ਸਮਾਨ ਤ੍ਰਿਗ ਜਨਮਨ ਹੈ। ਹੇ ਪਪੀਲ ਕਾ ਗ੍ਰਸਟੇ, ਗੋਬਿੰਦ ਸਿਮਰਨ ਤੁਯੰ ਧਨੇ, ਨਾਨਕ ਅਨਿਕ ਬਾਰ ਨਮੋ ਨਮਹਿ। ਤ੍ਰਿਣੰ ਤਾ ਮੇਰੰ ਸਹਿਕੰ ਤਾ ਹਰੀਯੰ, ਬੂਡੰ ਤਾ ਤਰੀਯੰ, ਊਣੰ ਤਾ ਭਰੀਯੰ। ਅੰਧਕਾਰ ਕੋਟ ਸੂਰ ਉਜਾਰੰ, ਬਿਨਵੰਤ ਨਾਨਕ ਹਰ ਗੁਰ ਦਇਆਰੰ। ਬ੍ਰਹਮਣ ਹੈ ਸੰਗ ਉਦਰਣੰ, ਬ੍ਰਹਮ ਕਰਮ ਜੇ ਪੂਰਨ ਹੈ। ਆਤਮ ਰਤੰ ਸੰਸਾਰ ਗਹੰ, ਤੇ ਨਰ ਨਾਨਕ ਨਿਹਫਲ ਹੈ। ਪਰ ਦਰਬ ਹਿਰਣੰ ਬਹੁ ਵਿਘਨ ਕਰਣੰ, ਉਚਰਣੰ ਸਰਬ ਜੀ ਕਹੈ। ਲਉ ਲਈ ਤ੍ਰਿਸ਼ਨਾ ਅਤਿ ਪਤ ਮਨ ਮਾਏ, ਕਰਮ ਕਰਤ ਸ ਸੂਕਰ ਹੈ। ਮਤੇ ਸਮੇਵ ਚਰਣੰ ਉਦਰਣੰ ਭੈ ਦੁਤ ਰਹੈ। ਅਨੇਕ ਪਾਤਿਕ ਹਰਣੰ, ਨਾਨਕ ਸਾਧ ਸੰਗਮ ਨ ਸੰਸੈ ਹੈ।